ਇਹ ਪੱਗ ਹਮੇਸ਼ਾ ਉੱਚੀ ਰਹੇਗੀ। ਉਹਨਾਂ ਸਿੱਖਾਂ ਨੇ ਸ਼ਹੀਦੀਆਂ ਦੇ ਦਿੱਤੀਆਂ, ਪਰ ਗੁਰੂ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ, ਲਾਜ ਨਹੀਂ ਲੱਗਣ ਦਿੱਤੀ। ਤੇ ਕਦੇ ਅਸੀਂ ਵੀ ਸੋਚਿਆ ਹੈ ਕਿ ਸਾਡੇ ਸਿਰ ਤੇ ਗੁਰੂ ਪਾਤਸ਼ਾਹ ਦੀ ਦਿੱਤੀ ਹੋਈ ਪੱਗ ਹੈ, ਅਸੀਂ ਜਿੱਥੇ ਹਰਿਆ ਕੱਪੜਾ ਵੇਹਨੇ ਕਬਰ ਤੇ, ਉੱਥੇ ਹੀ ਸਿੱਖ ਦਾ ਸਿਰ ਝੁਕ ਜਾਂਦਾ। ਜੇ ਕੋਈ ਮੱਝ ਗਾ ਸੂਏ ਦੇ, ਉਸੇ ਵੇਲੇ ਸਿੱਖ ਬਣਾ ਕੇ ਖੀਰ ਪਾ ਕੇ ਗਿਰੀਆਂ ਮੇਵੇ ਉਹ ਸ਼ੇਖ ਫਤਿਹ ਨੂੰ ਤੁਰ ਪੈਂਦਾ। ਸਿੱਖਾ, ਕਿਤੇ ਇਤਿਹਾਸ ਨੂੰ ਪੜ੍ਹਿਆ ਕਰ, ਸੁਣਿਆ ਕਰ, ਵਿਚਾਰਿਆ ਕਰ। ਸ਼ੇਖ ਫਤਿਹ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਹੀਦ ਕਰਾਉਣ ਵਾਲਿਆਂ ਵਿੱਚ ਮੂਹਰਲੀ ਕਤਾਰ ਵਿੱਚ ਖੜਾ ਹੈ। ਨਹੀਂ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਠੀਕ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਤਰਨ ਤਾਰਨ ਸਾਹਿਬ ਦਾ ਗੁਰਦੁਆਰਾ ਤਮੀਲ ਕਰਨ ਦੀ ਲੋੜ ਨਹੀਂ ਸੀ। ਇਹ ਸ਼ੇਖ ਫਤਿਹ ਦੇ ਪ੍ਰਚਾਰ ਨੂੰ ਠੱਲ ਪਾਉਣ ਵਾਸਤੇ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ। ਸ਼ੇਖ ਫਤਿਹ ਸੀ ਸਖੀ ਸਰਵਰੀਆ, ਕਿ ਜਿਹੜਾ ਬੰਦਾ ਸਖੀ ਸਰਵਰੀਆ ਬਣ ਜਾਂਦਾ ਸੀ, ਉਹਦਾ ਵਾਪਸ ਸਿੱਖੀ ਵੱਲ ਆਉਣਾ ਬੜਾ ਮੁਸ਼ਕਲ ਸੀ, ਉਹ ਅੱਗੇ ਨੂੰ ਵਧਦਾ ਹੋਇਆ ਮੁਸਲਮਾਨ ਬਣ ਜਾਂਦਾ ਸੀ। ਗੁਰੂ ਅਰਜਨ ਦੇਵ ਪਾਤਸ਼ਾਹ ਦੇ ਕੱਦ ਕਿੱਲਾਂ ਦੀ ਧਰਤੀ ਤੇ ਧਰਤੀ ਲੈ ਕੇ ਗੁਰਦੁਆਰਾ ਸਾਹਿਬ ਬਣਾਉਣਾ ਚਾਹੁੰਦੇ ਸੀ, ਲੇਕਿਨ ਇੰਨੀ ਜ਼ਮੀਨ ਨਾ ਮਿਲੀ। ਫਿਰ ਇਹ ਪਲਾ ਸੌਰ ਦੇ ਮੱਸੇ ਨੇ ਚੁਰਾਸੀ ਵਿਘੇ ਜ਼ਮੀਨ ਦਿੱਤੀ, ਜਿਹੜੀ ਲਗਭਗ ਉਸ ਸਮੇਂ ਬਤਾਲੀ ਕਿੱਲੇ ਜ਼ਮੀਨ ਬਣਦੀ ਸੀ। ਤਾਂ ਹੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਗੁਰਦੁਆਰਾ ਤਮੀਲ ਕੀਤਾ ਸੀ ਸ਼ੇਖ ਫਤਿਹ ਦੇ ਪ੍ਰਚਾਰ ਨੂੰ ਠੱਲ ਪਾਉਣ ਵਾਸਤੇ। ਤੇ ਜਦੋਂ ਅੱਜ ਕਈ ਗਾਤਰੇ ਪਾਏ ਹੁੰਦੇ ਨੇ ਸਿੱਖਾਂ ਨੇ, ਸਿਰ ਤੇ ਨੀਲੀਆਂ ਖੱਟੀਆਂ ਦਸਤਾਰਾਂ ਬੰਨੀਆਂ ਹੁੰਦੀਆਂ ਨੇ, ਹੱਥ ਵਿੱਚ ਡੋਲਣੀ ਖੀਰ ਵਾਲੀ ਫੜੀ ਹੁੰਦੀ ਤੇ ਸ਼ੇਖ ਫਤਿਹ ਨੂੰ ਤੁਰੇ ਜਾਂਦੇ। ਚਲੋ ਜਿਹਨੂੰ ਤੇ ਨਾ ਪਤਾ ਹੋਵੇ ਚਲੇ ਗਿਆ, ਵੱਖਰੀ ਗੱਲ ਹੈ। ਹੁਣ ਜਿਹਨੂੰ ਪਤਾ ਲੱਗ ਜੇ ਜਿਹੜਾ ਉਹ ਵੀ ਜਾਵੇ, ਫਿਰ ਤੇ ਮਾੜੀ ਗੱਲ ਹੈ। ਮੇਰੇ ਪਾਤਸ਼ਾਹ ਨੇ ਗੁਰਬਾਣੀ ਵਿੱਚ ਸ਼ਬਦ ਦਰਜ ਕੀਤਾ ਹੈ ਨਾ, ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੇ। ਕਹਿੰਦੇ ਸਿੱਖਾ, ਹੱਥ ਵਿੱਚ ਦੀਵਾ ਹੋਵੇ ਚਾਨਣ ਤੇਰੇ, ਅੱਗੇ ਹੋਵੇ ਤੇਰੇ ਖੂਹ, ਤੇ ਖੂਹ ਵਿੱਚ ਫੇਰ ਵੀ ਡਿੱਗਣ, ਫਿਰ ਤੇਰੀ ਕਿਸਮਤ ਹੀ ਮਾੜੀ ਆ। ਜਦੋਂ ਪਤਾ ਲੱਗ ਜੇ ਸਿੱਖਾਂ ਨੂੰ ਕਿ ਸ਼ੇਖ ਫਤਿਹ ਨਹੀਂ ਜਾਣਾ ਚਾਹੀਦਾ, ਤੇ ਫਿਰ ਨਹੀਂ ਜਾਣਾ ਚਾਹੀਦਾ। ਤਰਨਤਾਰਨ ਸਾਹਿਬ ਖੀਰ ਚੜਾਓ, ਹਰਮੰਦਰ ਸਾਹਿਬ ਖੀਰ ਲੈ ਜਾ ਕਰੋ। ਜੇ ਕਿਤੇ ਵੀ ਨਹੀਂ ਖੜ ਸਕਦੇ ਤੇ ਪੰਜ ਗ੍ਰੰਥੀ ਆਪਣੇ ਪਿੰਡ ਦੇ ਪਾਠੀ ਸਿੰਘ ਇਕੱਠੇ ਕਰਕੇ ਇਹਨਾਂ ਨੂੰ ਪ੍ਰਸ਼ਾਦਾ ਛਕਾ ਦਿਆ ਕਰੋ, ਇਹਨਾਂ ਵਿੱਚ ਬੜੀ ਤਾਕਤ ਹੈ। ਜਿਹੜੇ ਬਿਨਾਂ ਨਾਗਾ ਬਿਨਾਂ ਛੁੱਟੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਰੋਜ਼ ਨਿਤਨੇਮ ਕਰਕੇ ਤੇ ਸਾਰੇ ਪਿੰਡ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ। ਤੇ ਜਿਹੜਾ ਕੋਈ ਨੌਕਰੀ ਵਾਲਾ ਕਿਤੇ ਭਾਵੇਂ ਦੋ ਚਾਰ ਦਿਨ ਤੜਕੇ ਉੱਠ ਕੇ ਨਹੀਂ, ਸੱਤ ਅੱਠ ਅੱਠ ਵਜੇ ਤੋਂ ਕੋਈ ਉੱਠਦਾ ਹੀ ਨਹੀਂ, ਤੇ ਰੋਹ ਮਾਰ ਕੇ ਫੇਰ ਪਿੰਡ ਦੇ ਗ੍ਰੰਥੀ ਤੇ ਬਾਬਾ ਸਪੀਕਰ ਦੀ ਆਵਾਜ਼ ਨਹੀਂ ਸੀ ਆਈ, ਬਾਬਾ ਨੇ ਅਨਾਉਂਸਮੈਂਟ ਕੀਤੀ ਸੀ, ਉਹਦਾ ਪਤਾ ਨਹੀਂ ਲੱਗਾ। ਜੇ ਹੁਣ ਸੁੱਤੇ ਤੁਸੀਂ ਨਾ ਕਹਿੰਦੇ, ਬਾਬੇ ਦਾ ਕੀ ਕਸੂਰ? ਇਸ ਕਰਕੇ ਸਿੱਖਾ, ਪਿੰਡ ਦੇ ਗ੍ਰੰਥੀ ਨੂੰ ਖੀਰ ਛਕਾਇਆ ਕਰ। ਤੁਸੀਂ ਵੇਖਿਆ ਤੁਹਾਡੇ ਇਲਾਕਿਆਂ ਵਿੱਚ ਗੁੱਜਰ ਬੈਠੇ ਹੋਣਗੇ, ਕਦੇ ਕੋਈ ਗੁੱਜਰ ਵੇਖਿਓ ਜੇ ਖੀਰ ਲੈ ਕੇ ਜਾਂਦਾ ਹੋਵੇ।
ਉੱਥੇ ਚੜੀ ਹੋਈ ਖੀਰ ਜਿਹੜੀ ਆ, ਉਹ ਲਿਆ ਕੇ ਕੈਨਾਂ ਵਿੱਚ, ਡੋਣੀਆਂ ਵਿੱਚ ਪਾ ਕੇ ਉਹ ਆਪਣੀਆਂ ਮੱਝਾਂ ਨੂੰ ਪਾਉਂਦੇ ਜ਼ਰੂਰ ਵੇਖੇ ਹੋਣਗੇ, ਪਰ ਕੋਈ ਗੁੱਜਰ ਸ਼ੇਖ ਉਹਦੇ ਖੀਰ ਖੜਦਾ ਨਾ ਤੁਹਾਨੂੰ ਦੱਸੇ। ਇਸ ਕਰਕੇ ਸਾਨੂੰ ਇਤਿਹਾਸ ਤੋਂ ਲਾਈਨ ਲੈਣੀ ਚਾਹੀਦੀ। ਇਸ ਕਹਿ ਰਹੇ ਸਨ, ਸੱਚਿਆ ਪਾਤਸ਼ਾਹ, ਤੇਰੀ ਦਸਤਾਰ ਨੂੰ ਅਸੀਂ ਕਿਤੇ ਜੱਗ 'ਚ ਨੀਵੀਂ ਨਹੀਂ ਹੋਣ ਦਿਆਂਗੇ।